ਨਾਨ ਕਮਰਸ਼ੀਅਲ ਵਾਹਨਾਂ ਤੇ ਇਹ ਗ੍ਰੀਨ ਟੈਕਸ ਲੱਗੇਗਾ। ਤੇ ਦੱਸ ਦਈਏ, ਇਸ ਦੇ ਵਿੱਚ ਸੀਐਨਜੀ ਅਤੇ ਇਲੈਕਟ੍ਰਿਕ ਵਾਹਨਾਂ ਤੇ ਗ੍ਰੀਨ ਟੈਕਸ ਦੀ ਛੋਟ ਦਿੱਤੀ ਗਈ ਹੈ। ਤਾਂ ਵੱਡੀ ਖਬਰ ਹੈ, ਦੱਸ ਦਈਏ ਮੋਟਰ ਵਹੀਕਲ ਟੈਕਸ 'ਚ ਇਜ਼ਾਫਾ ਕੀਤਾ ਗਿਆ ਹੈ, ਵਾਧਾ ਕੀਤਾ ਗਿਆ ਹੈ, ਜਿਸ ਦੇ ਚੱਲਦੇ ਹੁਣ ਗ੍ਰੀਨ ਟੈਕਸ ਲਈ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਹੈ। ਜਾਣੇ ਕਿ ਹੁਣ ਆਰਸੀ ਬਣਾਉਣ ਤੇ 1.5 ਤੋਂ 2% ਟੈਕਸ ਜਿਹੜਾ ਹੈ ਉਹ ਵਧਾਇਆ ਗਿਆ ਹੈ। ਕਮਰਸ਼ੀਅਲ ਅਤੇ ਨਾਨ ਕਮਰਸ਼ੀਅਲ ਵਾਹਨਾਂ ਤੇ ਜਿਹੜਾ ਹੈ ਇਹ ਗ੍ਰੀਨ ਟੈਕਸ ਲੱਗੇਗਾ, ਜਿਸ ਦੇ ਚੱਲਦੇ ਦੱਸ ਦਈਏ ਸੀਐਨਜੀ ਅਤੇ ਇਲੈਕਟ੍ਰਿਕ ਵਾਹਨਾਂ ਤੇ ਜਿਹੜਾ ਗ੍ਰੀਨ ਟੈਕਸ ਦੀ ਛੋਟ ਦਿੱਤੀ ਗਈ ਹੈ। ਤੇ ਉੱਥੇ ਜੇ ਗੱਲ ਕਰੀਏ ਆਰਸੀ ਬਣਾਉਣ ਦੇ ਉੱਤੇ ਤਾਂ 1.5 ਤੋਂ 2% ਜਿਹੜਾ ਹੈ ਉਹ ਵਧਾ ਦਿੱਤਾ ਗਿਆ ਹੈ। ਜੇ ਆਰਸੀ ਰੀਨਿਊ ਕਰਾਉਂਦੇ ਹੋ ਤਾਂ ਦੱਸ ਦਈਏ ਕਿ ਇਸ ਦੇ ਵਿੱਚ ਜਿਹੜਾ ਹੈ ਇਜ਼ਾਫਾ ਕੀਤਾ ਗਿਆ ਹੈ 1.5 ਤੋਂ 2% ਦਾ। ਤੁਹਾਨੂੰ ਦੱਸ ਦਈਏ ਕਿ ਪੰਜਾਬ 'ਚ ਜਿਹੜਾ ਗ੍ਰੀਨ ਟੈਕਸ ਲੱਗਿਆ, ਉਸ ਦੇ ਵਿੱਚ ਨਾਨ ਕਮਰਸ਼ੀਅਲ ਟੂ ਵੀਲਰ ਦੀ ਗੱਲ ਕਰੀਏ ਤਾਂ ਪੈਟਰੋਲ ਦਾ ਜਿਹੜਾ ਤੁਹਾਡਾ ਇਹ ਵੀਲਰ ਹੈ, ਪੈਟਰੋਲ ਦਾ ਟੂ ਵੀਲਰ ਹੈ ਤਾਂ 500 ਰੁਪਏ ਅਤੇ ਜੇ ਡੀਜ਼ਲ ਦਾ ਹੈ ਤਾਂ 1000 ਰੁਪਏ ਜਿਹੜਾ ਹੈ ਆਰਸੀ ਰੀਨਿਊ ਕਰਾਉਣ ਤੇ ਲੱਗਣਗੇ। ਤਾਂ ਇਸ ਤਰੀਕੇ ਦੇ ਨਾਲ ਕਿਤੇ ਨਾ ਕਿਤੇ ਲੋਕਾਂ ਦੀ ਜੇਬ ਦੇ ਉੱਤੇ ਜਿਹੜਾ ਹੈ ਭਾਰ ਵੱਧ ਚੁੱਕਿਆ ਹੈ, ਕਿਉਂਕਿ ਹਰ ਇੱਕ ਵਿਅਕਤੀ ਦੇ ਕੋਲ ਇਹ ਜਿਹੜੇ ਬਾਈਕਸ ਅਤੇ ਗੱਡੀਆਂ ਲੈਣ ਦੇ ਲੋਕ ਸ਼ੌਕੀਨ ਨੇ ਅਤੇ ਕਿਤੇ ਨਾ ਕਿਤੇ ਲੋਕਾਂ ਦੇ ਵੱਲੋਂ ਜਦੋਂ ਰੀਨਿਊ ਕਰਾਈ ਜਾਂਦੀ ਹੈ ਤਾਂ ਜ਼ਰੂਰ ਉਹਨਾਂ ਨੂੰ ਕਿਤੇ ਨਾ ਕਿਤੇ ਥੋੜੇ ਵੱਧ ਪੈਸੇ ਦੇਣੇ ਪੈ ਸਕਦੇ ਨੇ। ਤਾਂ ਪੰਜਾਬ 'ਚ ਟੂ ਵੀਲਰ ਤੇ ਗੱਡੀਆਂ ਕਹਿ ਸਕਦੇ ਹੋ ਕਿ ਮਹਿੰਗੀਆਂ ਹੋ ਗਈਆਂ ਨੇ। ਮੋਟਰ ਵਹੀਕਲ ਟੈਕਸ 'ਚ ਜਿਹੜਾ ਹੈ ਉਹ ਵਾਧਾ ਕੀਤਾ ਗਿਆ ਹੈ, ਇਜ਼ਾਫਾ ਕੀਤਾ ਗਿਆ ਹੈ। ਗ੍ਰੀਨ ਟੈਕਸ ਲਈ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ ਤੇ ਜਿਸ ਦੇ ਮੁਤਾਬਕ ਆਰਸੀ ਬਣਾਉਣ ਤੇ 1.5 ਤੋਂ 2% ਦੱਸਿਆ ਜਾ ਰਿਹਾ ਹੈ ਕਿ ਵਧਾਇਆ ਗਿਆ ਹੈ ਟੈਕਸ ਤੇ ਕਮਰਸ਼ੀਅਲ ਅਤੇ ਨਾਨ ਕਮਰਸ਼ੀਅਲ ਵਾਹਨਾਂ ਤੇ ਇਹ ਗ੍ਰੀਨ ਟੈਕਸ ਲੱਗੇਗਾ। ਉੱਥੇ ਜੇ ਗੱਲ ਕਰੀਏ ਸੀਐਨਜੀ ਅਤੇ ਇਲੈਕਟ੍ਰਿਕ ਵਾਹਨਾਂ ਦੀ ਤਾਂ ਗ੍ਰੀਨ ਟੈਕਸ ਤੋਂ ਛੋਟ ਦਿੱਤੀ ਗਈ ਹੈ। ਲੈ ਕੇ ਹਾਜ਼ਰ ਹੈ ਇਸ ਵੇਲੇ ਦੀ ਵੱਡੀ ਖਬਰ। ਦੱਸ ਦਈਏ ਕਿ ਪੰਜਾਬ ਦੇ ਵਿੱਚ ਮੋਟਰ ਵਹੀਕਲ ਟੈਕਸ 'ਚ ਇਜ਼ਾਫਾ ਕੀਤਾ ਗਿਆ ਹੈ, ਵਾਧਾ ਕੀਤਾ ਗਿਆ ਹੈ, ਜਿਸ ਦੇ ਚੱਲਦੇ ਪੰਜਾਬ 'ਚ ਟੂ ਵੀਲਰ ਤੇ ਗੱਡੀਆਂ ਮਹਿੰਗੀਆਂ ਹੋ ਗਈਆਂ ਨੇ। ਗ੍ਰੀਨ ਟੈਕਸ ਲਈ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ। ਦੱਸ ਦਈਏ ਕਿ ਇਸ ਦੇ ਵਿੱਚ ਆਰਸੀ ਬਣਾਉਣ ਤੇ 1.5 ਤੋਂ 2% ਜਿਹੜਾ ਟੈਕਸ ਹੈ ਉਹ ਵਧਾ ਦਿੱਤਾ ਗਿਆ ਹੈ। ਕਮਰਸ਼ੀਅਲ ਤੇ ਨਾਨ ਕਮਰਸ਼ੀਅਲ ਵਾਹਨਾਂ ਤੇ ਇਹ ਗ੍ਰੀਨ ਟੈਕਸ ਲੱਗੇਗਾ। ਤੇ ਦੱਸ ਦਈਏ ਇਸ ਦੇ ਵਿੱਚ ਸੀਐਨਜੀ ਅਤੇ ਇਲੈਕਟ੍ਰਿਕ ਵਾਹਨਾਂ ਤੇ ਗ੍ਰੀਨ ਟੈਕਸ ਦੀ ਛੋਟ ਦਿੱਤੀ ਗਈ ਹੈ। ਤਾਂ ਵੱਡੀ ਖਬਰ ਹੈ, ਦੱਸ ਦਈਏ ਮੋਟਰ ਵਹੀਕਲ ਟੈਕਸ 'ਚ ਇਜ਼ਾਫਾ ਕੀਤਾ ਗਿਆ ਹੈ, ਵਾਧਾ ਕੀਤਾ ਗਿਆ ਹੈ, ਜਿਸ ਦੇ ਚੱਲਦੇ ਹੁਣ ਗ੍ਰੀਨ ਟੈਕਸ ਲਈ ਨੋਟੀਫਿਕੇਸ਼ਨ।